ਅੱਛਾ।
ਹਾਂ।
ਇੱਕ, ਦੋ।
ਬਸ ਬੰਨ੍ਹ ਦੇ ਬਾਈ, ਚੋਲ ਕੇ ਫਿਰ ਨਾਲ ਦੁੱਧ ਦਾ ਪਤਾ ਲੱਗ ਜੂ। ਐ ਜਿਵੇਂ ਉੱਪਰ ਆ ਕੇ ਖੜ ਗਿਆ ਮੈਂ, ਡਰਦੀ ਤਾਂ ਹੈਗੀ ਪਰ ਹਨਾ।
ਮਾੜਾ ਮੋਟਾ ਕੰਨ ਚੱਕਦੀ ਕਿ ਓਪਰਾ ਪਸ਼ੂ ਆਉਂ ਆ ਵੀ ਬਾਹਲਾ ਬਾਹਰ ਬੂਰ ਇੱਥੇ ਬੰਦਾ ਆਉਂਦਾ ਜਾਂਦਾ ਕਰਕੇ ਨਾ, ਜਦੋਂ ਓਪਰਾ ਬੰਦਾ ਆਉਂਦਾ।
ਹੂੰ ਹੂੰ।
ਤੇ ਕਈ ਪਸ਼ੂ ਵੱਧ ਕਰਦੇ ਆ ਕਿ ਪੂਰਾ ਘੱਟ ਕਰਦੇ ਆ।
ਹਾਂ। ਲੈ ਮਿੱਤਰੋ, ਅੱਜ ਆਪਾਂ ਤੁਹਾਨੂੰ ਜਿਹੜੀ ਨੀਲੀ ਰਾਵੀ ਆਪਾਂ ਐਂ ਦਿਖਾ ਦਿੰਦੇ ਆ ਅੱਜ ਤੁਹਾਨੂੰ ਵੀ ਦੁੱਧ ਕਿੰਨਾ ਦਿੰਦੀ ਹੈ। ਦੁੱਧ ਤਾਂ ਭਾਂਡੇ ਦਾ ਹੀ ਆ ਜਿੰਨਾ ਪੈ ਗਿਆ ਕਿ ਨਹੀਂ ਬਈ?
ਹਾਂ ਹਾਂ ਹਾਂ।
ਕਿਹੜੇ ਸੂਏ ਬਈ ਹੁਣ ਇਹ?
ਤੀਜੇ ਸੂਏ ਵੀ।
ਧਾਰ ਧੂਰ ਕਿਵੇਂ ਆ?
ਧਾਰ ਬਿਲਕੁਲ ਮੋਟੀ ਆ, ਪੋਲੀ ਆ।
ਅੱਛਾ।
ਵਧੀਆ ਧਾਰ।
ਐ ਵਧੀਆ, ਅਗਲਾ ਆਪਦਾ ਆ ਕੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਜਾਂ ਮਰਜ਼ੀ ਚੋਵੇ, ਆਪਦਾ ਤਸੱਲੀ ਨਾਲ ਸੂਈ ਹੋਈ ਮੱਝ ਲੈ।
ਹਾਂ, ਭਲਾ ਚਾਰ ਡੰਗ ਚੋਵੇ, ਉਹੋ ਜਿਹੀ ਕੋਈ ਗੱਲ ਨਹੀਂ।
ਹਾਂ, ਤਸੱਲੀ ਨਾਲ ਸੂਈ ਹੋਈ ਮੱਝ ਲੈ ਜਾਂਦਾ।
ਹਾਂ। ਜਾਣੀ ਇੰਨਾ ਕੁ ਫਰਕ ਆ ਵੀ ਇਹ ਵੇਲੇ 7 ਵੱਜ ਜਾਂਦੇ ਆ ਤੇ ਸ਼ਾਮ ਨੂੰ 5 ਵਜੇ ਚੋਂਦੇ ਆ।
ਹੂੰ। ਠੀਕ ਆ।
ਇਹ ਵੇਲੇ ਦਾ ਦੁੱਧ ਭੁਰਾ ਵੱਧ ਹੁੰਦਾ, ਸ਼ਾਮ ਨੂੰ ਭੁਰਾ ਘੱਟ ਹੁੰਦਾ। 1 ਕਿਲੋ ਦਾ ਫਰਕ ਹੁੰਦਾ, ਅੱਧੇ ਕਿਲੋ ਕਿਲੋ ਦਾ।
ਆ ਪੈ ਹੀ ਜਾਂਦਾ।
ਹਾਂ।
ਰਾਤ ਨੂੰ ਆਇਆ ਨਾ ਬਈ, ਪਸ਼ੂ ਬੈਠਾ ਵੀ ਰਹਿੰਦਾ।
ਆਹੋ।
ਤੇ ਉਹਦੇ ਨਾਲ ਵੀ ਵਧੀਆ ਦੁੱਧ ਬਣਾ ਜਾਂਦਾ ਰਾਤ।
ਦਿਨ ਛੋਟੇ ਆ ਭੁਰਾ ਕਰਕੇ ਨਾ।
ਹੂੰ। ਬਾਲਟੀ ਕਿੰਨੇ ਕਿਲੋ ਦੀ ਬਾਈ?
ਬਾਲਟੀ ਦਾ ਵੀਰੇ 9, 9.5 ਕਿਲੋ ਪੈਂਦਾ ਬਾਲਟੀ।
ਅੱਛਾ।
ਹਾਂ।
ਆ ਗਾੜੀ ਦਾ ਦੁੱਧ। ਆ ਗਾੜੀ ਦਾ।
ਮੂਹਰਲੇ ਥਣਾਂ ਦਾ?
ਹਾਂ।
ਮੂਹਰਲੇ ਥਣਾਂ ਦਾ। ਇਹ ਬਈ ਫਰਕ ਹੁੰਦਾ ਜਾਂ ਕਿ ਮਗਰਲੇ ਥਣਾਂ 'ਚ ਦੁੱਧ ਵੱਧ ਹੁੰਦਾ ਕਿ ਨਹੀਂ?
ਹਾਂ। ਮੂਹਰਲੇ ਥਣਾਂ 'ਚ ਘੱਟ ਹੁੰਦਾ, ਮਗਰਲਿਆਂ 'ਚ ਵੱਧ ਹੁੰਦਾ।
ਧਾਰ ਧੂਰ ਦੀ ਆਵਾਜ਼ ਬਹੁਤ ਆਉਂਦੀ ਕਿ ਨਹੀਂ ਬਈ ਪੋਲੀ ਕਰਕੇ?
ਹਾਂ ਬਾਈ, ਜਿਹਦਾ ਥਣਾਂ ਧਾਰ ਜੇ ਮੋਟੀ ਹੋਊ, ਉਹੀ ਆਵਾਜ਼ ਆਉਂਦੀ।
ਹਾਂ।
ਮੱਝ ਚੋਂਦੇ ਕਰਕੇ ਬਾਈ ਆਪਾਂ ਨਾਲ ਦੀ ਨਾਲ ਇੰਨਾ ਬੋਲ ਨਹੀਂ ਸਕਦੇ, ਪਰ ਵਧੀਆ ਧਾਰ ਧੂਰ ਵਧੀਆ ਮੱਝ ਦੀ। ਦੇਖ ਲਓ ਆਪਦੀ ਤਸੱਲੀ ਨਾਲ ਚੋ ਕੇ, ਤੇ ਵਧੀਆ ਪੂਰੀ ਝੱਗ ਬਣਾਉਂਦੀ ਆਉਂਦੀ ਦੁੱਧ ਦੀ। ਫੈਟ ਫੂਟ ਬਾਈ ਕਿੰਨੀ ਕੁ ਆ ਜਾਂਦੀ ਆ?
ਫੈਟ ਵੀਰ 7.5 ਤੋਂ 8, 8.5।
ਅੱਛਾ।
ਇਹ ਇੱਥੇ ਕੁ ਰਹਿੰਦੀ, ਠੰਡ ਠੁੰਡ ਦਾ ਕਰਕੇ ਜਿਵੇਂ ਆਥਣ ਸਵੇਰ ਦਾ ਮਾੜਾ ਮੋਟਾ ਫਰਕ ਪੈ ਜਾਂਦਾ।
ਹੂੰ ਹੂੰ।
ਤੇ
ਆ ਦੁੱਧ ਦਾ ਹੀ ਫੇਰ ਹੀ ਸਹਾਰਾ ਜੇ ਫੈਟ ਨਾਲ ਵਧੀਆ ਹੋਵੇ ਤਾਂ ਹਨਾ।
ਹਾਂ, ਜੇ ਫੈਟ ਵਾਲਾ ਦੁੱਧ, ਜੇ ਫੈਟ ਹੀ 4 ਕੁ ਆਉਂਦੀ ਆ ਤਾਂ ਫਿਰ ਭਲਾ 20 ਕਿਲੋ ਹੋਵੇ।
ਹਾਂ, ਰੂਟੀਨ ਤੇ ਕਿੰਨਾ ਕੁ ਚੱਲੀ ਜਾਂਦੀ ਬਾਈ ਮੱਝ ਇਹ?
ਕਿਵੇਂ ਵੀ?
ਦੁੱਧ ਦੇ ਕਿੰਨੇ ਕੁ ਤੇ ਚੱਲੀ ਜਾਂਦੀ ਹੈ?
ਰੂਟੀਨ ਤੇ ਜਿਹੜਾ ਨਾਰਮਲ ਚੱਲਦੀ ਆ।
ਹਾਂ, ਵੀ ਹਰ ਰੋਜ਼ ਦਾ ਕਿੰਨਾ ਕੁ ਦੁੱਧ ਹੋ ਜਾਂਦਾ ਇਹਦਾ?
ਹਾਂ, ਹਰ ਰੋਜ਼ ਦਾ 13 13.5 ਕਿਲੋ ਦੁੱਧ, ਜਾਣੀ ਕਿ ਹੁਣ ਵੱਧ ਗਈ ਆ ਹਜੇ। ਤੇ
15-16 ਤੱਕ ਤਾਂ ਜਾਊਗੀ ਆਰਾਮ ਨਾਲ।
ਜਾਊ, 15 15 ਤੱਕ ਜਾਊ। ਬਾਕੀ ਸੇਵਾ ਤੇ ਆ, ਦੁੱਧ ਤਾਂ ਸੇਵਾ ਦਾ। ਜਿੰਨਾ ਸੇਵਾ ਕਰ ਲਾ ਓਨਾ ਦੁੱਧ ਦੇ ਦਿੰਦਾ ਪਸ਼ੂ। ਨਸਲ ਹੋਣੀ ਚਾਹੀਦੀ ਬਸ।
ਇਹ ਤਾਂ ਹੈ।
ਹਾਂ, ਬਸ।
ਮਾੜਾ ਪਰੇ ਨੂੰ ਹੋ ਕੇ ਬੈਠੀ ਬਾਈ, ਮਾੜਾ ਦਿਸਣ ਦੇ ਬਾਲਟੀ
ਉਹ ਦੁੱਧ ਵੀ ਮੈਂ ਵੀ ਦਿੰਦਾ ਲੀਟਰਾਂ ਦੇ ਵੀ, ਮੈਂ ਲੀਟਰ ਵੀ ਮਾਰ ਦਿੰਦਾ, ਲੀਟਰ ਹੈਗੇ ਅੱਜ।
ਹਾਂ, ਆਪਾਂ ਲੀਟਰ ਮਾਰ ਹੀ ਲੈਂਦੇ ਬਾਈ। ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ, ਸਾਰਾ ਲੀਟਰ ਮਾਰ ਹੀ ਲੈਂਦੇ ਆਪਾਂ।
ਆਹੋ।
ਫੇਰ ਹੀ ਐਂ ਚੱਲ ਅਗਲਾ ਆਪਦਾ ਨਾਲੇ ਜਦੋਂ ਵੀ ਮਰਜ਼ੀ ਆਵੇ, ਕਿ ਨਹੀਂ, ਦੋ ਡੰਗ ਆਪਦਾ ਚੋ ਕੇ ਜਦੋਂ ਮਰਜ਼ੀ ਲੈ ਜੇ।
ਹਾਂ ਹਾਂ ਹਾਂ।
ਮਾੜੀ ਮਾੜੀ ਹਿੰਮਤ ਹੀ, ਕਿਉਂਕਿ ਵੀਡੀਓ ਬਾਈ ਲੰਮੀ ਹੋ ਜਾਣੀ ਫਿਰ ਆਪਣੇ।
ਅੱਛਾ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
8 ਹੋ ਗਿਆ। ਤੇ ਬਈ ਸ਼ਾਮ ਨੂੰ ਕਿੰਨਾ ਦਿੰਦੀ ਆ?
ਅੱਠ। ਸ਼ਾਮ ਨੂੰ ਵੀਰੇ ਉਹੀ ਬਸ 6 ਲੀਟਰ ਹੋਊਗਾ ਸ਼ਾਮ ਨੂੰ, 6, ਹਾਂ।
ਸ਼ਾਮ ਨੂੰ 6 ਹੋਊਗਾ।
ਹਾਂ, 6 ਹੋਊਗਾ ਬਸ ਇੰਨਾ, ਕਿਉਂ ਟਾਈਮ ਦਾ ਫਰਕ ਆ, ਟਾਈਮ 2 ਘੰਟੇ ਦਾ ਫਰਕ ਆ।
ਹਾਂ।
ਹਾਂ, ਇਹ ਵੇਲੇ 2 ਘੰਟੇ ਲੇਟ ਹੋ ਜਾਂਦੀ ਆ ਤੇ ਸਵਾ 5 ਵਜੇ, 5:30 ਚੋ ਲਈਦੀ ਆ।
ਹੂੰ। ਹਾਂ।
ਤੇ ਬਸ ਇੰਨਾ ਕੁ ਫਰਕ ਪੈਂਦਾ।
ਸਹੀ ਆ। ਤੇ ਸੂਈ ਨੂੰ ਬਾਈ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਵੀਰੇ ਅੱਜ ਕਿੰਨੇ 16 17 ਦਿਨ ਹੋ ਗਏ।
ਠੀਕ ਆ।
ਹਾਂ।
ਅਸੀਂ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਜਾਣੀ ਦੀ ਸੂਈ ਨੂੰ ਹੋ ਗਏ ਹਨਾ।
ਹਾਂ ਹਾਂ ਹਾਂ, ਇੱਕ ਆ ਵੀਰ।
ਤੇ ਲੈ ਮਿੱਤਰੋ, ਜਿਹੜੀ ਆ ਮਗਰ ਇਹਦੇ ਹੈਗਾ ਬੱਚਾ ਜਿਹੜਾ ਕੱਟਾ ਕੋਹੇ ਨੂੰ।
ਬਸ। ਕੋਹੀਨੂਰ ਦਾ ਕੱਟਾ।
ਦੁੱਧ ਤੁਸੀਂ ਦੇਖ ਹੀ ਲਿਆ, 8 ਲੀਟਰ ਮੱਝ ਨੇ ਹੁਣ ਯਾਨੀ ਦੁੱਧ ਕੱਢਿਆ ਸਵੇਰ ਦੇ 7 ਵਜੇ। ਸ਼ਾਮ ਨੂੰ ਬਾਈ ਜਾਂਦਾ ਯਾਨੀ 6 ਦੇ ਨੇੜੇ ਤੇੜੇ ਦੇ ਜਾਂਦੀ ਆ।
ਜੇ ਕਿਸੇ ਨੇ ਲਾਈਵ ਦੇਖਣਾ ਹੋਵੇ ਚੋ ਕੇ ਸਵੇਰ ਸ਼ਾਮ ਨੂੰ ਵੀ, ਉਹ ਉਹਦਾ 5 5:30 ਵਜੇ ਫੋਨ ਲਾ ਕੇ ਤੇ ਲਾਈਵ ਵੀ ਚੋ ਕੇ ਦੇਖ ਸਕਦਾ।
ਹਾਂ ਹਾਂ, ਬਸ ਠੀਕ ਆ।
ਹਾਂ ਜੀ।
ਆ ਅਗਲਾ ਆਪਦਾ ਜੋ ਮਰਜ਼ੀ ਕਰ ਲੈ ਹਨਾ।
ਹਾਂ ਜੀ।
ਹਾਂ, ਲੈ ਮਿੱਤਰੋ, ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।